BBA, BCA, MBA ਆ ਤੇ ਬੈਂਕਿੰਗ ਸੈਕਟਰ ਚ ਮੈਂ ਜੌਬ ਕਰਦਾ ਪਿਆ ਐਟ ਪ੍ਰੈਸੈਂਟ ਸਰ ਪਿਕ ਫਾਰਮ ਵਾਲ ਕਿਸ ਤਰ੍ਹਾਂ ਹੈ ਸਰ ਪਿਕ ਫਾਰਮ ਮੈਂ ਸ਼ੁਰੂ ਤੋਂ ਮੇਰੀ ਇੱਕ ਸੋਚ ਸੀ ਕਿ ਇੱਕ ਪਾਰਟ ਟਾਈਮ ਬਿਜ਼ਨਸ ਜਿਹਦੇ ਨਾਲ ਹੋਣਾ ਚਾਹੀਦਾ ਵਾ ਜਿਹਦੇ ਨਾਲ ਬੰਦਾ ਕਿਤੇ ਔਖੀ ਭਾਰੀ ਬੰਦਾ ਕਵਰ ਕਰ ਜਾਂਦਾ ਸੋ ਐਜ ਰਿਜ਼ਲਟ ਮੈਂ ਡਾਕਟਰ ਸਰਵਜ ਸਿੰਘ ਰੰਦਾਵੇ ਦੇ ਸੰਪਰਕ ਦੇ ਵਿੱਚ ਆਇਆ ਉਹਨਾਂ ਨੇ ਮੈਨੂੰ ਗਾਈਡ ਕੀਤਾ ਟ੍ਰੇਨਿੰਗ ਲਈ ਤੇ ਫਿਰ ਮੈਂ ਕੰਮ ਸ਼ੁਰੂ ਕੀਤਾ ਕਿੰਨੇ ਤੋਂ ਸ਼ੁਰੂ ਕੀਤਾ ਸੀ ਕਿੰਨੇ ਸਰ ਸਟਾਰਟਿੰਗ ਤੋਂ ਮੈਂ 2012 ਦੇ ਵਿੱਚ 22 ਬੱਚਿਆਂ ਤੋਂ ਸ਼ੁਰੂ ਕੀਤਾ ਸੀ ਹੁਣ ਕਿੰਨੇ ਹੋ ਗਏ ਹੁਣ ਤਾਂ ਸਾਡੇ 1200 ਵੀ ਹੋ ਗਿਆ ਮਾਲ ਨਿਕਲਦਾ ਰਹਿੰਦਾ ਸਰ ਇਹ ਦੇਖ ਰਹੇ ਕਿਸ ਤਰ੍ਹਾਂ ਕਰਦੇ ਹੋ ਦੇਖ ਰਹੇ ਸਰ ਫੀਡ ਮੈਨੇਜਮੈਂਟ ਹੈ ਇਹਦੇ ਵਿੱਚ ਸਾਡੀ ਮੈਨੇਜਮੈਂਟ ਆ ਵੀ ਤੁਸੀਂ ਕਿੱਦਾਂ ਕਰਦੇ ਜੀ ਦੱਸੋ ਕਿ ਮਿਲਦਾ ਕਿਸ ਤਰ੍ਹਾਂ ਹਾਂ ਸਰ ਇਹਦੇ ਵਿੱਚ ਸਾਡੇ ਆਪਾਂ ਇਹਦੇ ਅਲੱਗ-ਅਲੱਗ ਖੁਰਲੀਆਂ ਬਣਾਈਆਂ ਹੋਈਆਂ ਇੱਕ 'ਚ ਫੀਡ ਹੈ ਇੱਕ 'ਚ ਪਾਣੀ ਸਟੋਰ ਹੁੰਦਾ ਹੈ ਤਿਹੇਪਾ ਸਵੇਰੇ ਨਾ ਫੀਡ ਕਰ ਦੇ ਕੇ ਚਲੇ ਜਾਣੇ ਆ ਪਾਣੀ ਸਾਰਾ ਖੁੱਲਿਆਂ ਚ ਭਰਿਆ ਹੁੰਦਾ ਆਪਣੇ ਹਿਸਾਬ ਨਾਲ ਪੀਂਦੇ ਰਹਿੰਦੇ ਖਾਂਦੇ ਰਹਿੰਦੇ ਆ ਸਰ ਇਹਨਾਂ ਦੀ ਮੰਡੀ ਕਰਨ ਕਿੱਸਾ ਕਰਦੇ ਸੀ ਦੇਖ ਰੇ ਲੋਕ ਮੰਡੀ ਕਰਦੇ ਸਰ ਮੰਡੀ ਕਰਨ ਇਹਦਾ ਸਾਰ ਜਿਆਦਾਤਰ ਸਾਡੇ ਪੰਜਾਬ ਚ ਜਿੰਨਾ ਪਰਮਾ ਹੁਗਾਰਾ ਨਹੀਂ ਆ ਇਸ ਆਮਗੁਆਟੀ ਨਗਲੈਂਡ ਇਹਦਾ ਜਿਆਦਾ ਹੈਗਾ ਸਰ ਇਹ ਜਿਹੜਾ ਆਈਡੀਆ ਵਾ ਆਈਡੀਆ ਕਿੱਥੋਂ ਆ ਕਿੱਥੋਂ ਸਿੱਖਿਆ ਕਿਉਂਕਿ ਤੁਸੀਂ ਡੱਕੀ ਲਾਈਨ ਤੇ ਸੀ ਇਹ ਦੇਖ ਕੇ ਮੈਂ ਸਰ ਤੁਹਾਨੂੰ ਆਲਰੇਡੀ ਦੱਸੋ ਕਿ ਮੈਂ ਸਟਾਰਟਿੰਗ ਚ ਮੈਂ ਇੱਕ ਪਾਰਟ ਟਾਈਮ ਕੰਮ ਦੀ ਤਲਾਸ਼ ਦੇ ਵਿੱਚ ਹੀ ਤੋਂ ਡਾਕਟਰ ਸਰਬਰੀ ਸੰਧਵਾ ਦੀ ਗਾਈਡਲਾਈਨਸ ਦੇ ਅਕੋਰਡਿੰਗ ਮੈਂ ਫਿਰ ਟ੍ਰੇਨਿੰਗ ਲਈ ਰੋ ਕੰਮ ਸ਼ੁਰੂ ਕੀਤਾ ਸਰ ਇਹਦਾ ਜਨਵਰੀ ਕਿੰਨੀ ਦੇਰ ਚ ਤਿਆਰ ਹੁੰਦਾ ਸਰ 8 ਕਿ ਮਹੀਨੇ ਲੱਗ ਜ ਜਾਂਦੇ ਨੇ ਚੈਲ ਹੁੰਦੇ ਆ ਖਰਚਾ ਕਿੰਨਾ ਆ ਜਾਂਦਾ ਤੇ ਅੰਦਰ ਸਰ ਮੈਂ ਕਹਿੰਦਾ ਵੀ ਜੇ 100 ਰੁਪਏ ਤੇ ਖਰਚਾ ਆਂਦਾ ਤੇ 30 35 ਰੁਪਏ ਬੰਦਾ ਬਚਾ ਸਕਦਾ ਮਿਹਨਤ ਕਰਕੇ ਪਰ ਦੇਖੇ ਆਪਾਂ ਤੁਸੀਂ ਮਿਹਨਤ ਕਰਦੇ ਸ਼ਾਮ ਤੋਂ ਨੌਂ ਹੁੰਦੇ ਗਏ ਉਹਨਾਂ ਨੇ ਡੇਲੀ ਇਹ ਕੰਮ ਕਰਨੇ ਤੇ ਬਿਲਕੁਲ ਸਰ ਜੇ ਰੱਖਿਆ ਤੇ ਕਰਨਾ ਹੀ ਪੈਣਾ ਇਹ ਤੇ ਹੈ ਨਹੀਂ ਆ ਇਹਨਾਂ ਨੇ ਆਪਣੇ ਆਪ ਹੀ ਬਿਨਾ ਫੀਡ ਤੋਂ ਹੀ ਆਪਾਂ ਨੂੰ ਪ੍ਰੋਫਿਟ ਦੇ ਦੇਣਾ ਜਾਂ ਕਿਦਾਂ ਸਰ ਜਿਹੜੀ ਫਾਰਮਿੰਗ ਹੈ ਇੱਕ ਕਿਸਾਨੀ ਜਾਈ ਜਾਂਦੀ ਹੈ ਫਿਰ ਬੈਂਕੀ ਦੇ ਨਾਲ ਨਾਲ ਕਿਸਾਨੀ ਜਿ ਕਿਸ ਤਰ੍ਹਾਂ ਕਨਵਰਟ ਸਰ ਵੇਖੋ ਕੰਮ ਕੋਈ ਵੀ ਹੈ ਚਾਹੇ ਉਹ ਮਿਹਨਤ ਕਰਕੇ ਬੰਦਾ ਕਾਮਯਾਬ ਹੁੰਦਾ ਵਾ ਮੈਂ ਜੋ ਸਟਾਰਟਿੰਗ ਚ ਆਇਆ ਹਾਂ ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗਾ ਉਹਨਾਂ ਨੇ ਕਿਹਾ ਵੀ ਕਿਹੜੇ ਕੰਮ ਚ ਫਸ ਗਏ ਆ ਵਾ ਬੜੀ ਮਿਹਨਤ ਕੀਤੀ ਹੈ ਸਕਸੈਸਫੁਲ ਹੋਏ ਆ ਤੇ ਲੋਕੀ ਐਪਰੀਸ਼ੀਏਟ ਵੀ ਕਰਦੇ ਹਾਂ ਕਿੰਦੇ ਅਵਾਰਡ ਵੀ ਲੈਦੇ ਹਾਂ ਹਾਂਜੀ ਸਰ ਮੈਂ ਨੈਸ਼ਨਲ ਅਵਾਰਡ ਵੀ ਜਿੱਤੇ ਆ ਇਹਦਾ ਚੈਂਪੀਅਨਸ਼ਿਪ ਤਿੰਨ ਵਾਲੀ ਡਿਸਟ੍ਰਿਕਟ ਵੀ ਫਰਸਟ ਪ੍ਰਾਈਜ਼ ਲੈ ਕੇ ਆਂ ਪੰਜਾਬ ਸਰਕਾਰ ਨੇ ਦੋ ਤਿੰਨ ਵਾਲੇ ਆਰਟੀਕਲ ਵੀ ਲਿਖੇ ਆ ਫਾਰਮ ਦਿੱਤੇ ਡੀਸੀ ਅਭੀ ਨੇ ਤਰੀਕਾ ਜੀ ਇੱਥੇ ਮੇਰੇ ਫਾਰਮ ਤੇ ਆਏ ਹੋਏ ਸਰ ਦੇਖਿਆ ਜਾਂਦਾ ਇਹ ਵੀ ਤਾਂ ਫਾਰਮ ਹੈ ਜਿਹੜੇ ਨੌਜਵਾਨ ਹੈ ਨਹੀਂ ਕੰਮ ਕਰਦੇ ਪਰ ਕੀ ਕਹਿਣਾ ਸਰ ਵੇਖੋ ਹਰ ਇੱਕ ਬੰਦੇ ਦੀ ਆਪਣੀ ਸੋਚ ਹੁੰਦੀ ਹੈ ਮੈਂ ਇਹ ਨਹੀਂ ਕਹਿੰਦਾ ਕਿ ਜੋ ਮੈਂ ਕੰਮ ਕਰਦਾ ਵਾ ਤੁਸੀਂ ਵੀ ਕਰੋ ਹਨਾ ਹਰ ਇੱਕ ਬੰਦਾ ਆਪਣੇ ਹਾਲਾਤ ਜਾਂ ਕੁਝ ਮਿਹਨਤ ਲਾ ਲੋ ਉਸ ਅਕੋਰਡਿੰਗ ਮੈਂ ਤੇਹੀ ਕਹਾਂਗਾ ਜੇ ਕੋਈ ਮਿਹਨਤ ਕਰ ਸਕਦਾ ਤੇ ਫੇਰ ਇਸ ਤੰਦੇ 'ਚ ਆਵੇ ਅਦਰਵਾਇਜ਼ ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਮੈਂ ਜੋ ਬੋਲ ਲੈਂਦੇ ਆ ਉਹ ਸੁਣ ਕੇ ਤੁਸੀਂ ਇਸ ਕੰਮ 'ਚ ਆ ਜਾਓ ਮੈਂ ਇਸ ਜੀ ਨੂੰ ਨਹੀਂ ਤੁਹਾਨੂੰ ਸਪੋਰਟ ਕਰਦਾ ਹਾਂ ਤੁਹਾਡਾ ਦਿਲ ਕਰਦਾ ਕੋਈ ਮਿਹਨਤ ਕਰਨ ਨੂੰ ਕੰਮ ਨੂੰ ਸਮਝ ਕੇ ਫੇਰ ਕੰਮ ਕਰੋ ਔਰ ਜਰੂਰ ਸਕਸੈਸਫੁਲ ਹੋਵੋ। ਵਿਕਰੀ ਇਹ ਕਿਸਾ ਕਰਦੇ ਆਂ? ਵਿਕਰੀ ਸਾਡਾ ਇੱਕ ਪੰਜਾਬ ਲੈਵਲ ਦਾ ਡਿਸਟ੍ਰਿਕਟ ਲੈਵਲ ਦਾ ਗਰੁੱਪ ਬਣੇ ਹੋਏ ਆ। ਗਰੁੱਪ ਦੇ ਵਿੱਚ ਅਸੀਂ ਜਿੰਨੇ ਵੀ ਸਾਡੇ ਫਾਰਮ ਜੁੜੇ ਹੋਏ ਆ ਆਪਣਾ ਆਪਣਾ ਮਾਲ ਦੱਸ ਦਿੰਦੇ ਆਂ ਵੀ ਸਾਡੇ ਕੋਲ 2 ਜਨਵਰੀ ਦੇ 10 ਜਨਵਰੀ ਦੇ 50 ਜਨਵਰੀ ਦੇ ਔਰ ਉਸ ਹਿਸਾਬ ਨਾਲ ਕੈਲਕੂਲੇਟ ਕਰਕੇ ਵੀ ਜੇ ਕੋਲ 2.5 ਹਜ਼ਾਰ ਜਨਵਰੀ ਹੋ ਗਿਆ ਗੱਡੀ ਨੂੰ ਫਿਰ ਆਪਾਂ ਉਹ ਪਾਈਨਾ ਗੱਲ ਕਰਕੇ ਉਹ ਗੱਡੀ ਆ ਜਾਂਦੀ ਹੈ ਡਿਸਟ੍ਰਿਕਟ ਲੈਵਲ ਤੇ ਫਿਰ ਉਹ ਉਹਦੇ ਤੇ ਮਾਲ ਪਾ ਲਈਦਾ ਸਰ ਕਿਹੜੀ ਜਗ੍ਹਾ ਮਾਲ ਜਾਂਦਾ ਸਰ? ਸਰ ਸ਼ਾਮ ਘਵਾਟੀ ਨਾਗਲੈਂਡ ਸਿਰੇ ਤੇ ਵੇਖਦਾ ਕਿ ਬਾਅਦ ਵਿੱਚ ਸਰ ਵੇਖੋ ਸਾੰਗੋ ਆਟੀ ਤੱਕ ਤਾਂ ਆਪਾਂ ਭੇਜ ਦੇਈਏ ਉੱਥੋਂ ਸਾਡ ਨੈਚੁਰਲੀ ਉਹ ਫਿਰ ਇਹਨੂੰ ਮੈਨੀਪੂਲੇਟ ਕਰਕੇ ਬਾਹਰ ਭੇਜ ਦੇਵਾਂਗੇ ਸਰ ਪਰਿਵਾਰ ਨੇ ਨਹੀਂ ਕਿਹਾ ਵੀ ਤੁਸੀਂ ਠੀਕ ਫਾਰਮ ਸਰ ਸਟਾਰਟਿੰਗ ਦੇ ਵਿੱਚ ਪਰਿਵਾਰ ਨੇ ਤੇ ਕਿਹਾ ਕਿ ਇਹ ਕੰਮ ਨਹੀਂ ਹੋਣਾ ਇਹ ਕੰਮ ਗਵਾ ਸੁੱਟਣ ਵਾਲਾ ਨਾ ਕਰੋ ਇਹ ਨਾ ਹੀ ਹੜਾ ਇਸੀ ਨਾ ਕੋ ਤਾਂ ਲੱਗਿਆ ਨਹੀਂ ਇਹ ਫਾਰਮਿੰਗ ਲੈਂਡ ਦੇ ਵਿੱਚ ਬਟ ਮੈਨੂੰ ਸੀਗਾ ਕਿ ਚੱਲ ਮਿਹਨਤ ਕਰ ਲੈਨੇ ਇੱਕ ਵਾਰੀ ਇਹ ਚ ਵੀ ਹੱਥ ਜਮਾ ਕੇ ਵੇਖ ਲੈਨੇ ਸੋ ਮਿਹਨਤ ਕੀਤੀ ਸਕਸੈਸਫੁਲ ਹੋਏ ਤੇ ਅੱਜ ਨਜ਼ਾਰੇ ਜਿਹੜੇ ਪੀ ਗਿਆ ਨੂੰ ਕੀ ਦੇ ਦੇ ਦੀ ਕਿ ਜਿਹੜੇ ਉਹ ਤੇ ਗੰਦ ਚ ਜਿਆਦਾ ਬੀਤੋ ਮੇ ਪਰ ਇੱਥੇ ਵੀ ਕਿ ਦੇਖੇ ਬਹੁਤ ਸਾਫ ਸੁਥਰੇ ਨੇ ਸਰ ਸਾ ਮੇਰੇ ਹਿਸਾਬ ਨਾਲ ਬੰਦੇ ਦੀ ਸੋਚ ਵੀ ਬਦਲ ਜਾਂਦੀ ਹੈ ਜਿੱਦਾਂ ਕੋਈ ਨੇ ਕੋ ਮੱਜਾ ਗਾਮਾ ਭੇਲੀਆਂ ਚ ਹੀ ਉਹ ਅੱਜ ਡੇਰੀ ਫਾਰਮ ਬਣ ਗਿਆ ਜਿਹੜੀਆਂ ਮੁਰਗੀਆਂ ਰੂੜੀਆਂ ਤੇ ਹੁੰਦੀਆਂ ਸੀ ਅੱਜ ਪੋਲਟਰੀ ਬਣ ਗਈ ਹੈ ਜਿਹੜੀਆਂ ਬੱਕਰੀਆਂ ਲੋਕੀ ਚੜਾਉਂਦੇ ਹੁੰਦੇ ਸੀ ਅੱਜ ਉਹ ਗੌਟ ਫਾਰਮਿੰਗ ਬਣ ਗਈ ਸੂਰ ਜਿਹੜਾ ਗੰਦਗੀ ਵਾਲਾ ਜਾਨਵਰ ਹੈ ਅੱਜ ਪਿਗਰੀ ਫਾਰਮ ਪਿਗਰੀ ਉਦਯੋਗ ਬਣ ਗਿਆ ਪਿਗ ਫਾਰਮ ਜੀ ਨੂੰ ਕਹਿੰਦੇ ਸਾਰੇ ਦੀ ਬਲੀਡਿੰਗ ਮੇਰੇ ਕੋਲ ਹੈ ਬਲੀਡਿੰਗ ਸਾਡੇ ਸਾਡਾ ਆਪਣਾ ਜੁਨਟ ਆ ਆ ਤੁਸੀਂ ਦੇਖਿਓ ਇਹ ਐਕਸਾਈਟ ਤੇ ਸਾਡੀ ਬਲੀਡਿੰਗ ਜੁਨਟ ਇੱਕ ਫੈਟਿੰਗ ਜੁਨਟ ਆ ਆਪਾਂ ਬਾਹਰੋਂ ਮਾਲ ਨਹੀਂ ਲੈ ਕੇ ਆਂਦੇ ਸਰਲੀ ਡਾਕਟਰੀ ਡੁਟੀ ਕਿਸ ਤਰ੍ਹਾਂ ਦੀ ਡਾਕਟਰੀ ਸਰ ਫਿਰ ਸਾਨੂੰ ਆਪ ਹੀ ਕਰਨੀ ਪੈਂਦੀ ਹੁਣ ਡਾਕਟਰੀ ਡਿਊਟੀ ਸਵੇਰੇ 8 ਵਜੇ ਤੋਂ 2 ਵਜੇ ਤੱਕ ਹੈ ਆਪਾਂ ਆਣਾ ਸਵੇਰੇ 7 ਵਜੇ ਸ਼ਾਮ ਨੂੰ 5 ਵਜੇ ਤੇ ਡਾਕਟਰ ਕਿੱਥੋਂ ਆਣੇ ਸੋ ਆਪ ਹੀ ਸਾਦਾ ਇਹਦਾ ਕੰੀ ਦਾ ਵਾ ਜੋ ਰੱਖੇ ਸਾਹਿਬ